ਟੀਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਬੀਤੀ ਰਾਤ ਬਠਿੰਡਾ ਦੇ ਨਿੱਜੀ ਹਸਪਤਾਲ ਦੇ ਵਿੱਚ ਇੱਕ ਔਰਤ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਅੱਜ ਸੋਸ਼ਲ ਮੀਡੀਆ ਤੇ ਲਗਾਤਾਰ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਲਾਸ਼ ਜਿਹੜੀ ਸੀਗੀ ਉਹ ਕਮਲ ਕੌਰ, ਜੋ ਕਿ ਲੁਧਿਆਣਾ ਦੇ ਵਿੱਚ ਰਹਿੰਦੀ ਹੈ, ਕਮਲ ਕੌਰ ਜੋ ਕਿ ਸੋਸ਼ਲ ਮੀਡੀਆ ਦੀ ਸਟਾਰ ਹੈ, ਕਈ ਤਰ੍ਹਾਂ ਦੇ ਵਿਵਾਦਤ ਜਿਹੜੇ ਆ ਬਿਆਨ ਉਹ ਸੋਸ਼ਲ ਮੀਡੀਆ ਤੇ ਰੀਲਾਂ ਬਣਾਉਂਦੀ ਹੈ, ਅਸ਼ਲੀਲ ਵੀਡੀਓ ਬਣਾਉਂਦੀ ਹੈ, ਜਿਸ ਤੋਂ ਬਾਅਦ ਕਈ ਵਿਵਾਦ ਵੀ ਜਿਹੜੇ ਆ ਇਸ ਸੋਸ਼ਲ ਮੀਡੀਆ ਸਟਾਰ ਕਮਲ ਕੌਰ ਦੇ ਹੋਏ ਆ, ਜਿਸ ਦਾ ਪੂਰਾ ਨਾਮ ਜਿਹੜਾ ਆ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਪਤਾ ਹੈ ਕਿ ਕਮਲ ਕੌਰ ਉਰਫ ਕੰਚਨ ਕੁਮਾਰੀ ਦੇ ਨਾਮ ਤੇ ਜਿਹੜਾ ਇਹਦਾ ਪੇਜ ਚੱਲਦਾ ਸੀਗਾ। ਤਾਂ ਬੀਤੇ ਸੱਤ ਮਹੀਨੇ ਪਹਿਲਾਂ ਵੀ ਇਸ ਨੂੰ ਜਿਹੜੀ ਹੈ ਕਈ ਤਰ੍ਹਾਂ ਦੀ ਜਿਹੜੀ ਹੈ ਥ੍ਰੈਟ ਕਾਲਾਂ ਆਉਂਦੀਆਂ ਨੇ। ਦੱਸਿਆ ਜਾਂਦਾ ਕਿ ਜਿਹੜਾ ਇਸ ਦਾ ਨਾਮ ਹੈ ਉਹ ਕਮਲ ਕੌਰ ਰੱਖਿਆ, ਜਿਸ ਤੋਂ ਬਾਅਦ ਇਸ ਚੀਜ਼ ਦਾ ਜਿਹੜਾ ਵਿਵਾਦ ਉਠਾਇਆ ਕਿ ਇਸ ਦਾ ਨਾਮ ਜਿਹੜਾ ਆ ਕਮਲ ਕੌਰ ਹਟਾਇਆ ਜਾਵੇ, ਜਿਸ ਤੋਂ ਬਾਅਦ ਇਹਨੇ ਆਪਣਾ ਨਾਮ ਜਿਹੜਾ ਹੈ ਕੰਚਨ ਕੁਮਾਰੀ ਦੇ ਨਾਮ ਤੇ ਨਵੀਂ ਆਈਡੀ ਬਣਾਈ, ਜਿਸ ਦੇ ਫੋਲੋਵਰ ਤਕਰੀਬਨ ਤਿੰਨ ਲੱਖ ਛਿਆਸੀ ਹਜ਼ਾਰ ਕਰੀਬ ਦੇ ਹੈਗੇ ਨੇ। ਸੋ ਲੁਧਿਆਣਾ ਦੇ ਅੱਜ ਲਛਮਣ ਨਗਰ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਇਹ ਜਿਹੜਾ ਘਰ ਤੁਸੀਂ ਸਾਹਮਣੇ ਗੇਟ ਦੇਖ ਰਹੇ ਹੋ, ਇਹ ਉਸ ਲੜਕੀ ਦਾ ਜਿਹੜਾ ਘਰ ਹੈ, ਉਸ ਕੁੜੀ ਦਾ ਘਰ ਹੈ, ਕਮਲ ਕੌਰ ਉਰਫ ਕੰਚਨ ਕੁਮਾਰੀ, ਜੋ ਕਿ ਸੋਸ਼ਲ ਮੀਡੀਆ ਤੇ ਅਸ਼ਲੀਲ ਜਿਹੜੀਆਂ ਰੀਲਾਂ ਬਣਾਉਂਦੀ ਸੀ ਤਾਂ ਸੋਸ਼ਲ ਮੀਡੀਆ ਤੇ ਪੋਸਟ ਕਰਦੀ ਸੀ, ਜਿਸ ਨੂੰ ਲੈ ਕੇ ਕਈ ਵਿਵਾਦਤ ਗੱਲਾਂ ਅ, ਕਹੀਆਂ ਜਾਂਦੀਆਂ ਸੀ। ਕਈ ਵਾਰ ਅ, ਕਈ ਤਰ੍ਹਾਂ ਦੇ ਜਿਹੜੇ ਆ ਅ, ਅਸ਼ਲੀਲ ਗੱਲਾਂ ਲੋਕਾਂ ਦੇ ਬਾਰੇ ਬੋਲੀਆਂ ਜਾਂਦੀਆਂ ਸੀ, ਮੁੰਡਿਆਂ ਦੇ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਸੀ, ਕਈ ਜਿਹੜੇ ਅਨਾਪ ਸ਼ਨਾਪ ਜਿਹੜੀਆਂ ਗੱਲਾਂ ਉਸ ਇਸ ਲੜਕੀ ਵੱਲੋਂ ਕੀਤੀਆਂ ਜਾ ਰਹੀਆਂ ਸੀ। ਸੋ ਇਹ ਜਿਹੜਾ ਘਰ ਹੈਗਾ ਇਹ ਉਸ ਲੜਕੀ ਦਾ ਘਰ ਹੈਗਾ ਔਰ ਮ- ਇਹ- ਇਹਦਾ ਜਿਹੜਾ ਕਿਸ ਤਰ੍ਹਾਂ ਦਾ ਜਿਹੜਾ ਇਹਦਾ ਘਰ ਪਰਿਵਾਰ ਹੈਗਾ ਵਾ, ਉਸ ਬਾਰੇ ਵੀ ਜਿਹੜੀ ਜਾਣਕਾਰੀ ਲੈਣ ਲਈ ਅਸੀਂ ਅਸੀਂ ਘਰ ਪਹੁੰਚੇ ਹਾਂ। ਲੇਕਿਨ ਹਲੇ ਅ, ਦੱਸਿਆ ਜਾ ਰਿਹਾ ਕਿ ਉਸ ਜਿਹੜੀ ਲੜਕੀ ਹੈ ਕਮਲ ਕੌਰ ਹੈ, ਉਸ ਦੀ ਬੋਡੀ ਨੂੰ ਅ, ਬਠਿੰਡਾ ਦੇ ਅ, ਨਿੱਜੀ ਹਸਪਤਾਲ ਮੋਰਚਰੀ ਘਰ ਦੇ ਵਿੱਚ ਰਖਵਾਇਆ ਗਿਆ। ਪਰਿਵਾਰਕ ਮੈਂਬਰ ਹਜੇ ਜਿਹੜੇ ਆ ਲੁਧਿਆਣਾ, ਜਿੱਥੇ ਇਸ ਲੜਕੀ ਦਾ ਘਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਸ ਘਰ ਦੇ ਵਿੱਚ ਹਲੇ ਪਰਿਵਾਰਕ ਮੈਂਬਰ ਨਹੀਂ ਪਹੁੰਚੇ ਨੇ। ਤਾਂ ਜਿਹੜੀ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਇਹ ਉਸ ਲੜਕੀ ਦਾ ਘਰ ਹੈਗਾ, ਕਮਲ ਕੌਰ ਦਾ ਉਰਫ ਕੰਚਨ ਕੁਮਾਰੀ, ਜਿਸ ਦੀ ਅਹ, ਬੀਤੀ ਰਾਤ ਜਿਹੜੀ ਹੈ ਇੱਕ ਗੱਡੀ ਦੇ ਵਿੱਚੋਂ ਲਾਸ਼ ਮਿਲੀ ਹੈ। ਹਾਲਾਂਕਿ ਪੁਲਿਸ ਵੱਲੋਂ ਅ, ਹਾਲੇ ਤੱਕ ਜਿਹੜੀ ਹੈ ਸਿੱਧੇ ਤੌਰ ਤੇ ਜਿਹੜੀ ਪੁਸ਼ਟੀ ਨਹੀਂ ਕੀਤੀ ਗਈ ਹੈ ਕਿ ਇਸ ਲੜਕੀ ਦਾ ਜਿਹੜਾ ਆ ਕਤਲ ਹੋਇਆ ਜਾਂ ਮਰਡਰ ਹੋਇਆ ਜਾਂ ਕਿਸ ਤਰ੍ਹਾਂ ਉਹਦੀ ਜਿਹੜੀ ਹੈ ਮੌਤ ਹੋਈ ਹੈ। ਦੱਸਣ ਮੁਤਾਬਕ ਅ, ਜਿਹੜੇ ਰਾਤ ਉੱਥੇ ਜਿਹੜੇ ਆ ਪੁਲਿਸ ਅਧਿਕਾਰੀ ਪਹੁੰਚਦੇ ਆ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅ, ਗੱਡੀ ਦੇ ਵਿੱਚੋਂ ਜਿਹੜਾ ਆ ਸਮੈਲ ਆਉਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸ ਦੇ ਵਿੱਚ ਕੋਈ ਬੋਡੀ ਹੈਗੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ, ਇਤਲਾਹ ਮਿਲਦੀ ਹੈ, ਪੁਲਿਸ ਪਹੁੰਚਦੀ ਹੈ, ਬੋਡੀ ਨੂੰ ਕਬਜ਼ੇ ਵਿੱਚ ਲਿਆ ਜਾਂਦਾ। ਪੁਲਿਸ ਦੇ ਵੱਲੋਂ ਜਿਹੜੇ ਆ ਬਿਆਨ ਅ, ਦਿੱਤੇ ਗਏ ਨੇ, ਉਹ ਦੱਸਿਆ ਜਾ ਰਿਹਾ ਕਿ ਹਲੇ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰ ਸਕਦੇ ਕਿ ਇਸ ਦੀ ਜਿਹੜੀ ਹੈ ਕਤਲ ਹੋਇਆ ਜਾਂ ਅ, ਸਾਹ ਘੁੱਟਣ ਨਾਲ ਮੌਤ ਹੋਈ ਹੈ। ਹਾਲਾਂਕਿ ਇੱਕ ਸੀਸੀਟੀਵੀ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇਹ ਗੱਡੀ ਹੈ ਜਿਹੜੀ ਉੱਥੇ ਇੱਕ ਦਿਨ ਪਹਿਲਾਂ ਜਿਹੜੀ ਖੜਾਈ ਗਈ ਸੀ।